ਅੱਜ ਜਿਹੜਾ ਦਿਨ ਆ, ਇਹ ਤੁਹਾਨੂੰ ਲਗਭਗ 12 ਸਾਲ ਬਾਅਦ ਮਿਲਿਆ। ਜਦੋਂ ਅਸੀਂ 2012 ਦੀ ਇਲੈਕਸ਼ਨ ਹਾਰ ਗਏ, ਉਸ ਤੋਂ ਬਾਅਦ ਸਮਰਾ ਸਾਹਿਬ ਦੀ ਸਿਹਤ ਢਿੱਲੀ ਹੋ ਗਈ ਔਰ ਨਕੋਦਰ ਦਾ ਕੋਈ ਵਾਲੀ ਵਾਰਸ ਨਹੀਂ ਰਿਹਾ। ਠੀਕ ਹੈ, 17 ਵਿੱਚ ਸਰਦਾਰ ਜਗਮੀਤ ਸਿੰਘ ਬਰਾੜ ਨੂੰ ਟਿਕਟ ਦਿੱਤੀ ਕਾਂਗਰਸ ਪਾਰਟੀ ਨੇ, ਪਰ ਉਹਨਾਂ ਨੇ ਵੀ ਆਪਣਾ ਚੱਕਵਾਂ ਚੁੱਲ੍ਹਾ ਰੱਖਿਆ, ਕਿਤੇ ਕੋਈ ਅੱਡਾ ਗੱਡਾ ਨਹੀਂ ਬਣਾਇਆ। ਜਿੰਨੇ ਚਿਰ ਤੁਸੀਂ ਕੋਈ ਅੱਡਾ ਗੱਡਾ ਨਹੀਂ ਬਣਦਾ, ਓਨੇ ਚਿਰ ਵਰਕਰ ਵਿੱਚ ਵੀ ਔਰ ਲੀਡਰ ਵਿੱਚ ਵੀ ਕੋਈ ਉਤਸ਼ਾਹ ਨਹੀਂ ਬਣਦਾ। ਤੁਸੀਂ ਦੇਖਦੇ ਸ਼ਾਮ ਨੂੰ ਅਸਮਾਨ ਤੇ ਝਾਤੀ ਮਾਰਦੇ ਕਿ ਜਾਨਵਰ ਜਾਂਦੇ ਆ, ਉਹਨਾਂ ਕਿਤੇ ਕੋਠੀਆਂ ਥੋੜ੍ਹਾ ਪਾਈਆਂ ਹੁੰਦੀਆਂ, ਇੱਕ ਯੂਨਿਟੀ ਹੁੰਦੀ ਕਿ ਉੱਥੇ ਪਹੁੰਚਣਾ, ਉਸ ਦਰਖਤ ਤੇ ਸਾਰਿਆਂ ਨੇ ਜਾ ਕੇ ਰਹਿਣਾ, ਜੋ ਆਪਣੇ ਬੱਚਿਆਂ ਕੋਲ, ਜੋ ਆਪਣੇ ਨਾਲ ਦੇ ਸਾਥੀ ਹੁੰਦੇ ਆ। ਸਾਡੇ ਵਾਸਤੇ ਬੈਠਣ ਵਾਸਤੇ।
ਥੋੜ੍ਹੀਆਂ ਵੋਟਾਂ ਦੇ ਫਰਕ ਨਾਲ ਇਹ ਹਾਰੇ। ਸੋ ਤੁਸੀਂ ਥੋੜ੍ਹੇ ਦਿਨਾਂ 'ਚ ਵਧੀਆ ਲੜਾਈ ਲੜ ਕੇ ਆਪਣੀ ਪਰਫਾਰਮੈਂਸ ਦਿਖਾਈ। ਉਸ ਤੋਂ ਬਾਅਦ ਇਲੈਕਸ਼ਨ ਆ ਗਈ ਪਾਰਲੀਮੈਂਟ ਦੀ। ਤੇ ਇਸ ਗੱਲ ਦੀ ਤੁਹਾਨੂੰ ਨਕੋਦਰ ਨਿਵਾਸੀਆਂ ਨੂੰ, ਨਕੋਦਰ ਹਲਕੇ ਦੇ ਸਾਰੇ ਵੋਟਰ ਸਾਹਿਬਾਨਾਂ ਨੂੰ ਵਧਾਈ ਦਿੰਦਾ। ਤੁਸੀਂ 20,000 ਤੋਂ ਉੱਪਰ ਚੰਨੀ ਸਾਹਿਬ ਨੂੰ ਜਿਤਾ ਕੇ ਸਾਡੇ ਨਾਲੋਂ ਵੀ ਰਿਕਾਰਡ ਤੋੜਿਆ, ਕਿਉਂਕਿ ਅਸੀਂ 19.5 ਤੇ ਰੁਕ ਗਏ, ਤੁਸੀਂ 20,500 ਤੇ ਚਲੇ ਗਏ। ਇਸ ਗੱਲ ਦੀ ਤੁਹਾਨੂੰ ਵਧਾਈ, ਕਿਉਂਕਿ ਇਹ ਜਿਹੜੀ ਲੜਾਈ ਹੁੰਦੀ ਆ, ਜਦੋਂ ਜਿਹੜਾ ਬੰਦਾ ਲੀਡ ਕਰਦਾ ਹੋਵੇ, ਉਹਦੇ ਨਾਲ ਹੀ ਲੜਾਈ ਬਣਦੀ ਆ। ਤੁਹਾਡੇ ਦੁੱਖ ਸੁੱਖ ਦੇ ਭਾਈਵਾਲ ਆ ਡਾਕਟਰ ਸਾਹਿਬ। ਠੀਕ ਆ, ਪਹਿਲੋਂ ਲੰਮਾ ਸਮਾਂ ਇਸ ਹਲਕੇ ਦੀ ਵਾਗਡੋਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬਜ਼ੁਰਗ ਸਾਹਿਬ ਅਮਰਜੀਤ ਸਿੰਘ ਸਮਰਾ ਸਾਹਿਬ ਦੇ ਹੱਥ ਰਹੀ। ਉਹਨਾਂ ਨੂੰ ਤੁਸੀਂ ਵਾਰ-ਵਾਰ ਐਮਐਲਏ ਬਣਾਇਆ, ਕੈਬਨਿਟ ਮੰਤਰੀ ਵੀ ਬਣਾਇਆ। ਉਸ ਤੋਂ ਪਹਿਲਾਂ ਵੀ ਬੜੇ ਸਾਡੇ
ਜੀ, ਸਟੇਜ ਤੇ ਬੈਠੇ ਸਾਰੇ ਲੀਡਰ ਸਾਹਿਬਾਨ, ਇਲਾਕੇ ਤੋਂ ਆਏ ਪੰਚ ਸਰਪੰਚ ਸਾਹਿਬਾਨ ਤੇ ਪਤਵੰਤੇ ਸੱਜਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗਣਤੰਤਰ ਦਿਵਸ ਦੇ ਮੌਕੇ ਤੇ ਜਿੱਥੇ ਦੇਸ਼ ਦਾ ਝੰਡਾ ਲਹਿਰਾਉਣ ਦੀ ਰਸਮ ਹੋਈ ਹੈ, ਉੱਥੇ ਨਕੋਦਰ ਹਲਕੇ ਦਾ ਕਾਂਗਰਸ ਕਮੇਟੀ ਦਾ ਦਫ਼ਤਰ ਦਾ ਵੀ ਉਦਘਾਟਨ ਹੋਇਆ। ਮੈਂ ਇਸ ਸ਼ੁਭ ਮੌਕੇ ਤੇ ਆਪ ਸਾਰਿਆਂ ਨੂੰ, ਖਾਸ ਤੌਰ ਤੇ ਸਰਦਾਰ ਨਵਜੋਤ ਸਿੰਘ ਦਹੀਆ ਜੀ, ਜਿਨ੍ਹਾਂ ਦੇ ਉਪਰਾਲੇ ਸਦਕਾ ਇਹ ਦਫ਼ਤਰ ਖੋਲ੍ਹਿਆ ਜਾ ਰਿਹਾ ਹੈ, ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਤੇ ਕਾਂਗਰਸ ਕਮੇਟੀ ਨੂੰ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਦਫ਼ਤਰ ਦਾ ਬੜਾ ਹੋਣਾ ਜ਼ਰੂਰੀ ਹੈ, ਜਿੱਥੇ ਆ ਕੇ ਲੋਕ ਪਾਰਟੀ ਦਾ ਤੇ ਲੋਕਾਂ ਦੀਆਂ ਗੱਲਾਂ ਕਰ ਸਕਣ, ਡਿਸਕਸ ਕਰ ਸਕਣ, ਸਮੱਸਿਆਵਾਂ ਦਾ ਹੱਲ ਕਰਾ ਸਕਣ। ਮੈਨੂੰ ਵੀ ਜਗ੍ਹਾ ਮਿਲ ਗਈ, ਧੰਨਵਾਦ ਤੁਹਾਡਾ। ਮੈਂ ਵੀ ਇੱਥੇ ਆ ਕੇ ਬੈਠੇ ਕਰੂੰਗਾ ਇੱਕ ਦਿਨ, ਤਾਂ ਕਿ ਸਾਰਿਆਂ ਨੂੰ ਤੁਹਾਨੂੰ ਮਿਲ ਸਕਾਂ ਤੇ ਗੱਲਾਂ ਬਾਤਾਂ ਕਰ ਸਕਾਂ ਤੇ ਸਮੱਸਿਆਵਾਂ ਦੇ ਜਿਹੜੇ ਹੱਲ ਹੈ, ਉਹ ਵੀ ਕਰ ਸਕੀਏ। ਦਹੀਆ ਸਾਹਿਬ ਨੂੰ ਮੈਂ ਕਈ ਵਾਰ ਦੇਖਦਾ, ਯਾਰ, ਇੰਨਾ ਪੈਸੇ ਵਾਲਾ ਬੰਦਾ ਹੈ, ਇੰਨੇ ਵਧੀਆ ਹਸਪਤਾਲ ਚੱਲਦੇ ਹੈ, ਹੋਟਲ ਚੱਲਦੇ ਹੈ, ਵੀ ਇਹਨੂੰ ਪਤਾ ਨਹੀਂ ਕਿਆ ਪੁੱਛ ਪਿਆ ਵਾ ਇੱਧਰ। ਪਰ ਜਿਹਨੂੰ ਇਹ ਸਤਿ ਸ੍ਰੀ ਅਕਾਲ ਦੀ ਚਟਕ ਪੈ ਜਾਵੇ ਨਾ, ਉਹ ਫਿਰ ਉਧਰ ਨੂੰ ਨਹੀਂ ਮੁੜਦਾ ਪੈਸੇ ਕੰਨੀ ਨੂੰ। ਹੈ ਸਾਰੀ ਸਤਿ ਸ੍ਰੀ ਅਕਾਲ ਦੀ ਚਟਕ ਹੈ। ਮੈਂ ਵੀ ਪਹਿਲਾਂ ਸਕੂਲ ਵਿੱਚ ਇਲੈਕਸ਼ਨ ਲੜਿਆ, ਫਿਰ ਕਾਲਜ ਲੜਿਆ, ਤਿੰਨ ਵਾਰ ਐਮਸੀ ਬਣਿਆ, ਦੋ ਵਾਰ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਬਣਿਆ। ਫਿਰ ਕਾਂਗਰਸ ਮੈਨੂੰ ਟਿਕਟ ਨਹੀਂ ਸੀ ਦਿੰਦੀ, ਮੈਂ ਆਜ਼ਾਦ ਹੀ ਐਮਐਲਏ ਬਣ ਗਿਆ, ਲੋਕਾਂ ਨੇ ਬਣਾਤਾ। ਤਿੰਨ ਵਾਰ ਐਮਐਲਏ ਬਣਿਆ, ਫਿਰ ਆਪੋਜੀਸ਼ਨ ਲੀਡਰ, ਮੰਤਰੀ, ਮੁੱਖ ਮੰਤਰੀ। ਲੇਕਿਨ ਹੈ ਸਾਰਾ ਕੁਝ ਸਤਿ ਸ੍ਰੀ ਅਕਾਲ ਦੀ ਭੁੱਖ ਹੈ। ਇਹ ਜਦ ਕਾਂਗੜਾ ਕਹਿੰਦਾ ਨਾ, "ਪ੍ਰਧਾਨ ਜੀ ਸਤਿ ਸ੍ਰੀ ਅਕਾਲ", ਐ ਹੋ ਜਾਂਦਾ, ਇਹ ਪਤਾ ਨਹੀਂ ਕਿਆ ਐਸੀ ਹੈਗੀ ਹੈ। ਬਸ ਇਹੀ ਚੀਜ਼ ਖਿੱਚੀ ਫਿਰਦੀ ਆਪਾਂ ਸਾਰਿਆਂ ਨੂੰ, ਤੁਸੀਂ ਵੀ ਜਿੰਨੇ ਬੈਠੇ ਆ, ਨਹੀਂ ਸਾਰਿਆਂ ਨੂੰ ਆਪਣੇ ਆਪਣੇ ਕੰਮ ਕਾਰ ਬਥੇਰੇ, ਹੋਰ ਦੁਨੀਆ ਆਪਣੇ ਆਪਣੇ ਕੰਮਾਂ 'ਚ ਲੱਗੀ ਵੀ, ਕੋਈ ਹਲ ਵਾਹ ਰਿਹਾ, ਕੋਈ ਪਾਣੀ ਦੇ ਰਿਹਾ ਆਪਣੀ ਖੇਤੀ ਨੂੰ, ਆਪਾਂ ਉਰੇ ਬੈਠੇ ਆ ਸਤਿ ਸ੍ਰੀ ਅਕਾਲ ਨੂੰ ਲੈ ਕੇ ਨਾਲ। ਪਰ ਇਹ ਇੱਕ ਬਹੁਤ ਬੜੀ ਸਮਾਜ ਸੇਵਾ ਹੈ। ਜਿਹੜਾ ਬੰਦਾ ਆਪਣਾ ਪਰਿਵਾਰ ਦਾ ਟਾਈਮ ਕੱਢ ਕੇ, ਛੱਡ ਕੇ, ਪਰਿਵਾਰ ਦੇ ਕੰਮ ਛੱਡ ਕੇ ਸਮਾਜ ਵਾਸਤੇ ਘੁੰਮਦਾ ਹੈ, ਉਹ ਵੀ ਧੰਨਤਾ ਦਾ ਪਾਤਰ ਹੈ। ਤੁਸੀਂ ਸਾਰੇ ਜਾਣੇ ਧੰਨਤਾ ਦੇ ਪਾਤਰ ਹੋ, ਤੁਸੀਂ ਨਿਸ਼ਕਾਮ ਸੇਵਾ ਕਰਦੇ ਹੋ, ਤੁਸੀਂ ਪਾਰਟੀ ਵਾਸਤੇ ਆਏ ਹੋ, ਪਾਰਟੀ ਲੋਕਾਂ ਵਾਸਤੇ। ਕਾਂਗਰਸ ਪਾਰਟੀ ਉਹ ਪਾਰਟੀ ਹੈ ਜਿਹਨੇ ਦੇਸ਼ ਨੂੰ ਆਜ਼ਾਦ ਕਰਾਇਆ। ਆ ਜਿਹੜੇ ਆਰਐਸਐਸ ਵਾਲੇ ਫਿਰਦੇ ਆ ਜਾਂ ਬੀਜੇਪੀ ਵਾਲੇ, ਇਹਨਾਂ ਨੂੰ ਪੁੱਛ ਕੇ ਦੇਖਿਓ, ਇਹਨਾਂ ਦੀ ਕੋਈ ਇਤਿਹਾਸ ਦੇ ਵਿੱਚ ਤੁਹਾਨੂੰ ਕੋਈ ਗੱਲ ਨਹੀਂ ਮਿਲੂਗੀ ਕਿ ਇਹਨਾਂ ਨੇ ਆਜ਼ਾਦੀ ਬਾਰੇ ਕੁਝ ਵੀ ਕੀਤਾ। ਇਹ ਅੰਗਰੇਜ਼ਾਂ ਨਾਲ ਮਿਲ ਕੇ